ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ ਯੂਨੀਕ ਮੀਡੀਆ ਦੀ ਟੀਮ ਅਜੀਤ ਨਗਰ ਵਿਖੇ ਜੋ ਡੀਟੀਓ ਇੱਕ ਦਫ਼ਤਰ ਹੈ, ਉਹਦੇ ਲਾਗੇ ਜੋ ਡਰੇਨ ਲੰਘਦੀ ਹੈ, ਇਹ ਪਾਣੀ ਦੇ ਵਹਾਅ ਕਾਰਨ ਤੇ ਲਗਾਤਾਰ ਜੋ ਪਿਛਲੇ ਦਿਨਾਂ 'ਚ ਮੀਂਹ ਪੈ ਰਿਹਾ ਹੈ, ਉਹਦੇ ਕਾਰਨ ਨੱਕੋ ਨੱਕ ਭਰ ਚੁੱਕੀ ਹੈ। ਮੈਂ ਦਿਖਾਣਾ ਚਾਹੁੰਦਾ ਵਾਂ ਕਿ ਇਹ ਪਾਣੀ ਦਾ ਪ੍ਰਵਾਹ ਲਗਾਤਾਰ ਵੱਧਦਾ ਜਾਂਦਾ ਹੈ ਕਿ ਇੱਥੋਂ ਤੱਕ ਕਿ ਇਹ ਪਾਣੀ ਓਵਰਫਲੋ ਹੋ ਕੇ ਉੱਪਰ ਸੜਕ ਤੱਕ ਵੀ ਆ ਚੁੱਕਾ ਹੈ। ਹਾਂਜੀ, ਇਹ ਇਲਾਕਾ ਵਾਸੀ ਸਾਡੇ ਨਾਲ ਮੌਜੂਦ ਹਨ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਸ ਡਰੇਨ ਸੰਬੰਧੀ ਇਹਨਾਂ ਨੂੰ ਕੀ ਪ੍ਰੋਬਲਮ ਆ ਰਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨ ਲਾਲ ਅਜੀਤ ਨਗਰ ਤੋਂ ਬੋਲ ਰਿਹਾ ਜੀ।
ਹਾਂਜੀ ਸਰ, ਰੋਸ਼ਨ ਲਾਲ ਸਰ, ਕੀ ਤੁਸੀਂ ਇੱਥੇ ਦੇ ਵਾਸੀ ਹੋ? ਇਹ ਜੋ ਡਰੇਨ ਨੱਕੋ ਨੱਕ ਭਰ ਚੁੱਕੀ ਹੈ, ਇਹਦੇ ਨਾਲ ਆਪਾਂ ਨੂੰ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ?
ਇਹ ਮੁਸੀਬਤ ਦਾ ਸਾਹਮਣਾ ਕਰਿਆ ਪਿਆ। ਅੱਜ ਤੋਂ 2 ਦਿਨ ਪਹਿਲੇ ਇਹ ਅਸੀਂ ਖੁਦ ਰਸਤਾ ਦੋਨੋਂ ਸਾਈਡਾਂ ਤੋਂ ਬੰਦ ਕੀਤਾ ਆ, ਆਵਾਜਾਈ ਠੱਪ ਕੀਤੀ ਹੈ।
ਠੀਕ ਹੈ ਜੀ।
ਔਰ ਜਿੰਨੇ ਵੀ ਇੱਥੇ ਜ਼ਿਮੀਂਦਾਰ ਸੀਗੇ, ਉਹਨਾਂ ਦੀ ਕਾਫੀ ਫਸਲ ਨੂੰ ਨੁਕਸਾਨ ਪਹੁੰਚ ਚੁੱਕਾ ਹੈ।
ਠੀਕ ਹੈ ਜੀ।
ਲਗਾਤਾਰ ਪਾਣੀ ਪੈਣ ਦੇ ਨਾਲ ਸਾਡੇ ਇਲਾਕੇ 'ਚ ਕਾਫੀ ਹਾਹਾਕਾਰ ਮਚੀ ਹੋਈ ਸੀ।
ਠੀਕ ਹੈ। ਇਹ ਤੁਸੀਂ ਮਤਲਬ ਆਪਣਾ ਕੀ ਮੰਗ ਕਰਦੇ ਹੋ ਜਾਂ ਕੋਈ ਪ੍ਰਸ਼ਾਸਨ ਇੱਕ ਅਧਿਕਾਰੀ ਇੱਥੇ ਆ ਕੇ ਕੋਈ ਕਿਸੇ ਨੇ ਇਹਦੀ ਮੁਰੰਮਤ ਦੀ ਜਾਂ ਇਸ ਪਾਣੀ ਦੀ ਕੋਈ ਪੁਸ਼ਟੀ ਕੀਤੀ?
ਨਹੀਂ, ਕੋਈ ਪੁਸ਼ਟੀ ਨਹੀਂ ਕੀਤੀ, ਪਰ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨੂੰ ਪੱਕੀ ਹੀ ਪੁਲੀ ਬਣਾਈ ਜਾਵੇ।
ਠੀਕ ਹੈ।
ਕਿਉਂਕਿ ਟੈਂਪਰੇਰੀ ਪਾਈਪਾਂ ਰੱਖੀਆਂ ਹੋਈਆਂ ਹਨ ਤੇ ਪਾਈਪਾਂ ਰੱਖਣ ਦੇ ਨਾਲ ਉੱਪਰਲੀ ਸੜਕ ਟੁੱਟ ਚੁੱਕੀ ਹੈ।
ਠੀਕ ਹੈ ਜੀ।
ਤੇ ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਮੌਕੇ 'ਤੇ ਦੇਖਿਆ ਜਾਵੇ ਔਰ ਇਹਦਾ ਪੂਰੀ ਤਰ੍ਹਾਂ ਮੁਰੰਮਤ ਕੀਤੀ ਜਾਵੇ।
ਕੀ ਇਹ ਜੋ ਪਾਣੀ ਦਾ ਪੱਧਰ ਵਧਿਆ, ਇਹ ਇਸ ਵਾਰ ਪਹਿਲੀ ਵਾਰ ਵਧਿਆ ਜਾਂ ਪਹਿਲਾਂ ਵੀ ਜਦੋਂ ਬਾਰਿਸ਼ਾਂ ਹੁੰਦੀਆਂ?
ਇਹ